ਕਿ ਮੇਰਾ ਵਿਆਹ ਹੋਇਆ ਹੈ ਜੀ, ਸੱਤ ਇੱਕ ਦੋ ਹਜ਼ਾਰ ਬਾਈ 'ਚ ਹੋਇਆ ਸੀ ਤੇ ਇੰਗਲੈਂਡ ਦੀ ਫਾਈਲ ਲਾਈ ਸੀ ਪਹਿਲਾਂ ਆਪਾਂ ਇਕੱਠਿਆਂ ਨੇ ਵੀ ਕਿ ਜਦੋਂ ਜਾਣਾ ਬਾਹਰ ਤੇ ਇੱਕੇ ਦਿਨ ਜਾਣਾ, ਸੇਮ ਡੇ ਫਲਾਈਟ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਇੰਗਲੈਂਡ ਦਾ ਨਾ ਵੀਜ਼ਾ ਡੈਫਰ ਹੋ ਗਿਆ। ਡੈਫਰ ਹੋਣ ਤੋਂ ਬਾਅਦ ਮੁੜ ਕੇ ਜਦੋਂ ਪੈਸੇ ਵਾਪਸ ਆਏ, ਇਹਨਾਂ ਦੇ ਅਕਾਊਂਟ 'ਚ ਆਏ ਆ, ਇਹਦੇ ਪਾਪਾ ਦੇ ਅਕਾਊਂਟ 'ਚ। ਰਿਸ਼ਤੇਦਾਰੀ ਸੀ ਵੀਰ ਜੀ ਇੱਕ ਮੇਰੇ ਮਾਮੇ ਦੇ ਸਾਂਢੂ ਦੀ ਕੁੜੀ ਸੀ, ਚਲੋ ਅਸੀਂ ਯਕੀਨ ਕਰ ਬੈਠੇ। ਫਿਰ ਮੁੜ ਕੇ ਇਹਨਾਂ ਨੇ ਸਾਨੂੰ ਬਿਨਾਂ ਦੱਸਣ ਪੁੱਛਣ ਤੋਂ ਹੀ ਜਿਹੜੀ ਕੁੜੀ ਦਾ ਵੀਜ਼ਾ canada ਦਾ ਲਾਤਾ ਜੀ। ਜਦੋਂ ਮੈਂ ਘਰੇ ਗਿਆ ਜੀ ਇਹਨਾਂ ਦੇ, ਮੈਂ ਪੁੱਛਿਆ, ਮੈਂ ਕਿਹਾ ਰਮਨ ਕਿੱਥੇ ਆ? ਤੇ ਕਹਿੰਦੇ ਕਿ ਉਹ ਤੇ canada ਚਲ ਗਈ ਆ। ਮੈਂ ਕਿਹਾ ਤੁਸੀਂ ਪੁੱਛਿਆ ਨਹੀਂ ਗਿੱਛਿਆ ਨਹੀਂ ਤੇ canada ਕਿੱਦਾਂ ਘੱਲਤਾ? ਕਹਿੰਦੇ ਕਿ ਅਸੀਂ ਜੋ ਕਰਨਾ ਸੀ ਕਰਤਾ, ਜੋ ਤੁਹਾਡੇ ਕੋਲ ਹੁੰਦਾ ਤੁਸੀਂ ਕਰ ਲਓ ਜੀ।
ਮੈਨੂੰ ਇਹ ਦੱਸੋ ਵੀ ਅਸੀਂ ਅਕਸਰ ਦੇਖਦੇ ਜ਼ਿਆਦਾਤਰ ਹਮੇਸ਼ਾ ਕੁੜੀ ਵਾਲੇ ਕਹਿੰਦੇ ਨੇ ਵੀ ਮੁੰਡੇ ਵਾਲਿਆਂ ਨੇ ਸਾਡੇ ਨਾਲ ਅ, ਧੱਕਾ ਕਰਦੇ ਨੇ, ਪਰ ਕੀ ਲੱਗਦਾ ਜਿਸ ਤਰ੍ਹਾਂ ਦਾ ਹੁਣ ਪੰਜਾਬ ਦਾ ਮਾਹੌਲ ਬਣ ਗਿਆ, ਜਿਸ ਤਰ੍ਹਾਂ ਅੱਜ ਦਿਨ ਮੁੰਡੇ ਵਾਲਿਆਂ ਨਾਲ ਠੱਗੀ ਵੱਜਦੀਆਂ ਨੇ, ਕੀ ਲੱਗਦਾ ਨਹੀਂ ਹੁਣ ਕੁੜੀ ਵਾਲੇ ਜ਼ਿਆਦਾਤਰ ਧੱਕਾ ਕਰਨ ਲੱਗ ਪਏ ਨੇ ਮੁੰਡੇ ਵਾਲਿਆਂ ਨਾਲ?
ਜਿਹੜੇ ਪੈਸੇ ਲੱਗੇ ਆ ਉਹ ਆਪਣੇ ਸਾਢੇ ਗਿਆਰਾਂ ਲੱਖ ਰੁਪਈਆ ਲੱਗਾ, ਜਿਹਦੇ ਵਿੱਚੋਂ ਵੀਰ ਜੀ ਡੇਢ ਲੱਖ ਰੁਪਈਆ ਕੈਸ਼ ਆ ਤੇ ਬਾਕੀ ਦੀਆਂ ਸਟੇਟਮੈਂਟਾਂ ਮੇਰੇ ਕੋਲ ਆ। ਮੈਂ ਜਾਂਦਾ ਰਿਹਾ ਨਾ ਜੀ, ਕੋਈ ਪੁਲਿਸ ਅਫਸਰ ਗੱਲ ਨਹੀਂ ਸੁਣਦਾ ਰਿਹਾ ਜੀ ਸਾਡੀ। ਐਸ ਪੀ ਦਿਹਾਤੀ ਸਾਹਿਬ ਨੂੰ ਵੀ ਆਪਾਂ ਦਰਖਾਸ਼ਾਂ ਦਿੰਦੇ ਰਹੇ। ਆਹ ਵੇਖੋ, ਆਹ ਮੁੱਖ ਮੰਤਰੀ ਪੰਜਾਬ ਆ, ਸਾਰੀਆਂ ਦਰਖਾਸ਼ਾਂ ਨੰਬਰ ਹੀ ਆ ਜੀ।
ਪਰ ਕੀ ਲੱਗਦਾ ਕਿ ਇਹਨਾਂ ਪੁਲਿਸ ਨੇ ਸਮਾਂ ਕਿਉਂ ਲਾਤਾ? ਪਰਚਾ ਰਜਿਸਟਰ ਕਰਾਉਣ ਗਿਆ, ਸਾਰੇ ਤੁਸੀਂ ਡਾਕੂਮੈਂਟ ਫੜੀ ਫਿਰਦੇ ਹੋ, ਸਭ ਕੁਝ ਤੁਸੀਂ ਹੱਥ 'ਚ ਰੱਖਿਆ, ਪੈਸਿਆਂ ਦਾ ਸਬੂਤ ਵੀ ਹੈਗੇ ਨੇ, ਫਿਰ ਪੁਲਿਸ ਨੇ ਇੰਨੀ ਜਲਦੀ ਕ- ਇੰਨੀ ਲੇਟ ਕਾਰਵਾਈ ਕਿਉਂ ਕੀਤੀ?
ਇਹ ਵੀਰ ਜੀ ਜਿਹੜੀ ਇਹਦੀ ਭੈਣ ਆ ਨਾ ਪੁਲਿਸ 'ਚ, ਇੱਕ ਤੇ ਉਹਦੇ ਕਰਕੇ ਹੋਇਆ ਜੀ, ਸਾਡੀ ਸੁਣਵਾਈ ਨਹੀਂ ਹੁੰਦੀ ਰਹੀ ਵੀਰ ਜੀ। ਜਦੋਂ ਵੀਰ ਜੀ ਮਤਲਬ ਮੈਂ ਵੀ ਦਰਖਾਸ਼ਾਂ ਦੇਣੀਆਂ ਸ਼ੁਰੂ ਕੀਤੀਆਂ ਜੀ, ਉਦੋਂ ਫੋਨ ਆਇਆ ਉਹਦਾ, ਕਹਿੰਦੀ ਕਿ ਇਹ ਕਿ ਦਰਖਾਸ਼ਾਂ ਦਰਖੂਸ਼ਾਂ ਨਾ ਦੇ, ਤੇਰੇ ਜਿੰਨੇ ਪੈਸੇ ਹੈਗੇ ਆ ਜਦੋਂ ਮੇਰੇ ਕੋਲ ਹੋਣਗੇ ਮੈਂ ਦੇ ਦੂੰਗੀ, ਤੇ ਤੂੰ ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦੀ, ਚੁੱਪ ਕਰਕੇ ਜਿੱਥੇ ਹੈਗਾ ਉੱਥੇ ਬੈਠਾ ਰਹਿ। ਅੱਠ ਤਰੀਕ ਦਾ ਵੀਰ ਜੀ ਪਰਚਾ ਆਇਆ ਜੀ, ਜੇ ਤੱਕ ਅਜੇ ਤੱਕ ਅਰੈਸਟ ਨਹੀਂ ਹੋਈ। ਛੇ ਜੀਆਂ ਤੇ ਪਰਚਾ ਆਇਆ ਜੀ, ਉਹਦੇ ਡੈਡੀ ਤੇ ਜਸਪਾਲ ਸਿੰਘ ਤੇ, ਮੰਮੀ ਦਲਬੀਰ ਕੌਰ ਤੇ, ਕੁੜੀ ਰਮਨਦੀਪ ਤੇ, ਸੁਮਨਦੀਪ ਤੇ, ਗੁਰਜੀਤ ਕੌਰ ਤੇ, ਗੁਰਲਾਲ ਸਿੰਘ ਤੇ, ਕਿਸੇ ਦੀ ਅਰੈਸਟ ਨਹੀਂ ਹੋਈ ਵੀਰ ਜੀ। ਸਾਰੇ ਆਪ ਆਪਣੇ ਕੰਮ ਕਰਨ ਡੇ ਆ ਜੀ ਉਹ।
ਕਿ ਅਸੀਂ ਪ੍ਰਸ਼ਾਸਨ ਨੂੰ ਵੀ ਇਹੋ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜੋ ਵੀ ਸਾਡਾ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ। ਇਹਨਾਂ ਨੂੰ ਅਰੈਸਟ ਕੀਤਾ ਜਾਏ। ਇਹਨਾਂ ਦੇ ਪਰਚਾ ਹਾਈ ਕੋਰਟ ਵੱਲੋਂ ਕੱਟਿਆ ਗਿਆ ਹੈ।
ਮਤਲਬ ਸਾਡਾ ਵਿਆਹ ਹੋਇਆ ਨਾ ਤੇ ਮੈਂ ਇੱਦਾਂ ਨੋਰਮਲ ਗੱਲ ਕਰਤੀ ਕਿ ਚਲੋ ਪਾਸਪੋਰਟ 'ਤੇ ਨਾਂ ਚੜ੍ਹਾ ਲਈਏ, ਕੱਲ੍ਹ ਨੂੰ ਫਾਈਲ ਲਾਉਣਾ ਹੋਰ ਸੌਖਾ ਹੁੰਦਾ। ਇਹਨਾਂ ਉਸ ਚੀਜ਼ ਤੋਂ ਹੀ ਮਨਾ ਕਰਤਾ, ਕਹਿੰਦੇ ਨਹੀਂ ਨਹੀਂ ਸਿੰਗਲ ਸਿੰਗਲ ਰਹਿਣ ਦਿਓ, ਕੋਰਟ marriage 'ਤੇ ਹੋਈ ਆ, ਆਪਾਂ ਪਾਸਪੋਰਟ 'ਤੇ ਨਾਂ ਚੜ੍ਹਾ ਕੇ ਕੀ ਕਰਨਾ। ਹਾਂਜੀ, ਅਤੇ ਹੁਣ ਅਨਮੈਰਿਡ ਕਹਿ ਕੇ ਗਈ ਜੀ canada.
ਹਲਕਾ ਰਾਜਸਾਂਸੀ ਦੇ ਪਿੰਡ ਚੱਕ ਮਿਸ਼ਰੀ ਖਾਂ ਵਿੱਚ ਪਹੁੰਚੇ ਹਾਂ। surajpal singh ਨੌਜਵਾਨ ਸਾਡੇ ਨਾਲ ਹੈ, ਤੁਸੀਂ ਦੇਖ ਸਕਦੇ ਹੋ ਹੱਥਾਂ ਵਿੱਚ ਡਾਕੂਮੈਂਟ ਦਿਖਾ ਰਿਹਾ, ਕਾਗਜ਼ਾਂ ਦੇ ਨੌਜਵਾਨ ਦੇ ਆ। ਪੁੱਛਾਂਗੇ ਸਾਰਾ ਕੀ ਹੈ ਮਾਮਲਾ। ਅ, surajpal singh ਜੀ, ਕੀ ਹੈ ਮਾਮਲਾ? ਤੁਸੀਂ ਮੀਡੀਆ ਸਾਹਮਣੇ ਪੇਸ਼ ਹੋਏ ਹੋ, ਅ, ਕੀ ਤੁਹਾਨੂੰ ਮੁਸ਼ਕਲਾਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਤੁਹਾਡਾ ਠੱਗੀ ਵੱਜੀ ਹੈ?
ਠੱਗੀ ਵੀਰ ਜੀ ਇਹੋ ਕਿ ਮੇਰਾ ਵਿਆਹ ਹੋਇਆ ਹੈ ਜੀ, ਸੱਤ ਇੱਕ ਦੋ ਹਜ਼ਾਰ ਬਾਈ 'ਚ ਹੋਇਆ ਸੀ ਅਤੇ ਇੰਗਲੈਂਡ ਦੀ ਫਾਈਲ ਲਾਈ ਸੀ ਪਹਿਲਾਂ ਆਪਾਂ ਇਕੱਠਿਆਂ ਨੇ ਵੀ ਕਿ ਜਦੋਂ ਜਾਣਾ ਬਾਹਰ ਅਤੇ ਇੱਕੇ ਦਿਨ ਜਾਣਾ, ਸੇਮ ਡੇ ਫਲੈਟ ਹੋਣੀ ਚਾਹੀਦੀ ਹੈ। ਅਤੇ ਉਸ ਤੋਂ ਬਾਅਦ ਇੰਗਲੈਂਡ ਦਾ ਨਾ ਵੀਜ਼ਾ ਡੈਫਰ ਹੋ ਗਿਆ। ਡੈਫਰ ਹੋਣ ਤੋਂ ਬਾਅਦ ਮੁੜ ਕੇ ਜਦੋਂ ਪੈਸੇ ਵਾਪਸ ਆਏ, ਇਹਨਾਂ ਦੇ ਅਕਾਊਂਟ 'ਚ ਆਏ ਆ, ਇਹਦੇ ਪਾਪਾ ਦੇ ਅਕਾਊਂਟ 'ਚ, ਅਤੇ ਫਿਰ ਮੁੜ ਕੇ ਮੈਂ ਪੈਸੇ ਕਿਹਾ, ਮੈਂ ਕਿਹਾ ਚਲੋ ਪੈਸੇ ਜਦੋਂ ਅਗਲੀ ਜਗ੍ਹਾ ਵੀ ਫਾਈਲ ਲਾਉਣੀ ਹੈ ਤਾਂ ਹੁਣ ਏਜੰਟ ਮੈਂ ਆਪਣਾ ਕਰਨਾ। ਕਹਿੰਦੇ ਕੋਈ ਗੱਲ ਨਹੀਂ, ਇੱਥੇ ਵੀ ਪਏ ਆ, ਤੁਹਾਡੇ 'ਚ ਤੁਹਾਡੇ 'ਚ ਕੀ ਫਰਕ ਆ। ਰਿਸ਼ਤੇਦਾਰੀ ਵੀਰ ਜੀ ਇੱਕ ਮੇਰੇ ਮਾਮੇ ਦੇ ਸਾਂਢੂ ਦੀ ਕੁੜੀ ਸੀ, ਚਲੋ ਅਸੀਂ ਯਕੀਨ ਕਰ ਬੈਠੇ। ਫਿਰ ਮੁੜ ਕੇ ਇਹਨਾਂ ਨੇ ਸਾਨੂੰ ਬਿਨਾਂ ਦੱਸਣ ਪੁੱਛਣ ਤੋਂ ਹੀ ਜਿਹੜੀ ਕੁੜੀ ਦਾ ਵੀਜ਼ਾ canada ਦਾ ਲਾਤਾ ਜੀ।
ਮੈਨੂੰ ਇਸ surajpal singh, ਤੁਹਾਡਾ ਜਿਹੜਾ ਵਿਆਹ ਵਾ ਕਿਹੜੇ ਸਾਲ ਵਿੱਚ ਹੁੰਦਾ, ਕਿਹਦੇ ਨਾਲ ਹੁੰਦਾ, ਤੁਹਾਡੇ ਸਹੁਰੇ ਕਿਤਨੇ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹ ਕਿਸ ਤਰ੍ਹਾਂ ਪਰਿਵਾਰ ਦਾ ਤਾਲਮੇਲ ਤੁਹਾਡਾ ਹੁੰਦਾ ਇਹਨਾਂ?
ਪਰਿਵਾਰ ਦਾ ਤਾਲਮੇਲ ਵੀਰ ਜੀ ਇਹ ਨਾ ਸਾਡੀ ਮਤਲਬ ਮੇਰੇ ਮਾਮਾ ਜੀ ਆ, ਉਹਨਾਂ ਨੇ ਰਿਸ਼ਤਾ ਕਰਾਇਆ ਸੀ, ਠੀਕ ਹੈ, ਮੇਰੇ ਮਾਮੇ ਦੀ ਸਾਂਢੂ ਦੀ ਕੁੜੀ ਆ ਅਤੇ ਸੱਤ ਇੱਕ ਦੋ ਹਜ਼ਾਰ ਬਾਈ 'ਚ ਮੇਰਾ ਵਿਆਹ ਹੋਇਆ ਜੀ।
ਤੇ ਕੀ ਨਾਂ ਲੜਕੀ ਦਾ?
ਰਮਨਦੀਪ ਕੌਰ।
ਤੇ ਮੈਨੂੰ ਇਹ ਦੱਸੋ ਵੀ ਇਸੇ ਘਰ ਵਿੱਚ ਬੜੇ ਚਾਵਾਂ ਨਾਲ ਵਿਆਹ ਕੇ ਲਿਆਂਦਾ ਸੀ, ਆਈਲੈਟਸ ਕੀਤੀ ਹੋਈ ਸੀ, ਵਿਆਹ ਦੀ ਜਿਹੜੀ ਆ ਬਾਹਰ ਭੇਜਣ ਦੀ ਪਲੈਨਿੰਗ ਪਹਿਲਾਂ ਸੀ ਕਿ ਜਾਂ ਵਿਆਹ ਤੋਂ ਬਾਅਦ ਸੋਚਿਆ ਸੀ ਵੀ ਨਾ ਜਿਹੜਾ ਬਾਹਰ ਭੇਜਿਆ ਜਾਊਗਾ ਤੁਹਾਨੂੰ ਦੋਵਾਂ ਨੂੰ?
ਨਹੀਂ ਨਹੀਂ, ਪਲੈਨਿੰਗ ਤੇ ਚਲੋ ਜਦੋਂ ਰਿਸ਼ਤਾ ਕਰਾਇਆ ਸੀ, ਕਹਿੰਦੇ ਕਿ ਚਲੋ ਕੁੜੀ ਪੜ੍ਹੀ ਲਿਖੀ ਹੈ ਅਤੇ ਚਲ ਤੂੰ ਵੀ ਪ੍ਰਾਈਵੇਟ ਕੰਮ ਕਰਨ ਡਿਆ, ਚਲੋ ਸਾਰੇ ਵੀਰ ਜੀ ਸੋਚਦੇ ਕਿ ਚਲੋ ਫਿਊਚਰ ਬਣ ਜਾਊਗਾ, ਅਤੇ ਮੈਂ ਵੀ ਉਹ ਚੀਜ਼ ਸੋਚੀ ਕਿ ਚਲੋ ਕੋਈ ਨਹੀਂ, ਰਲ ਮਿਲ ਕੇ ਚੱਲ ਜਾਂਗੇ ਬਾਹਰ, ਅਤੇ ਬਾਹਰ ਮੁੜ ਕੇ ਆਹ ਚੀਜ਼ ਹੋ ਗਈ ਜੀ।
ਪਰ ਮੈਨੂੰ ਇਹ ਦੱਸੋ ਵੀ ਤੁਹਾਨੂੰ ਅ, ਮਹੀਨਾ ਇੱਕ ਜਿਹੜੀ ਤੁਹਾਡੀ ਧਰਮਪਤਨੀ ਰਮਨਦੀਪ ਤੁਹਾਡੇ ਘਰ ਵਿੱਚ ਰਹਿੰਦੀ ਆ, ਸੁਭਾਅ ਕਿਸ ਤਰ੍ਹਾਂ ਦਾ ਸੀ? ਫਿਰ ਕਿਸ ਤਰ੍ਹਾਂ ਲੱਗਾ ਵੀ ਜਿਹੜੇ ਇੱਕਦਮ ਉਹ ਜਿਹੜੀ ਉਹ ਮੁੱਕਰ ਗਈ ਜਾਂ ਇੱਕਦਮ ਜਿਹੜਾ ਉਹਦਾ ਸੁਭਾਅ ਬਦਲ ਗਿਆ, ਤੁਹਾਡੇ ਘਰ ਵਿੱਚ ਰਹੀ ਆ, ਕਿਸ ਤਰ੍ਹਾਂ ਸੁਭਾਅ ਰਿਹਾ ਉਹਦਾ ਸਾਨੂੰ?
ਸੁਭਾਅ ਵੀਰ ਜੀ ਜਿੰਨਾ ਤੱਕ ਤੇ ਇੱਥੇ ਰਹੀ ਉਹਨਾਂ ਤੱਕ ਤੇ ਠੀਕ ਰਿਹਾ, ਮੁੜ ਕੇ ਜਦੋਂ ਆਪਣੇ ਪੇਕੇ ਚੱਲ ਗਈ ਉਸ ਤੋਂ ਬਾਅਦ ਮੁੜ ਕੇ ਨਾ ਕਦੀ ਗੱਲ ਕੀਤੀ ਹੈ, ਨਾ ਕਦੀ ਫੋਨ, ਨਾ ਕੋਈ ਮੈਸੇਜ ਆਇਆ ਜੀ।
ਮੈਨੂੰ ਇਹ ਦੱਸੋ ਵੀ ਪੇਕੇ ਜਾਣ ਦਾ ਸਬੱਬ ਕਿਸ ਤਰ੍ਹਾਂ ਬਣਿਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਜਿਹੜੇ ਵ- ਬਾਹਰ ਜਾਣ ਦੇ ਪੈਸੇ ਸੀ ਜਿਵੇਂ ਉਹ ਲੱਗੇ ਨੇ, ਉਹ ਕਿੰਨੇ ਪੈਸੇ ਲਾਏ ਸੀ, ਇਹ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਉੱਥੇ ਜਾਣ ਦਾ ਕਾਰਨ ਇਹ ਸੀ ਕਿ ਇੱਥੋਂ ਸ਼ਹਿਰ ਸਾਨੂੰ ਸਤਾਈ ਅਠਾਈ ਕਿਲੋਮੀਟਰ ਚਲੋ ਪੈ ਜਾਂਦਾ ਅਤੇ ਤੁਹਾਨੂੰ ਪਤਾ ਏਜੰਟਾਂ ਕੋਲ ਵੀ ਜਾਣਾ ਪੈਂਦਾ, ਇੰਟਰਵਿਊ ਹੁੰਦੀਆਂ ਸੀ, ਅਤੇ ਕਹਿੰਦੇ ਕਿ ਇੰਟਰਵਿਊ ਜਾਣਾ, ਡੇਲੀ ਜਾਣਾ ਆਉਣਾ ਔਖਾ ਹੁੰਦਾ ਆ। ਅਤੇ ਚਲੋ ਮੈਂ ਉੱਥੇ ਇਹਦੇ ਜੀਜਾ ਜੀ ਆ ਗੁਰਲਾਲ ਸਿੰਘ ਅਤੇ ਛੇਹਰਟੇ ਰਹਿੰਦੇ ਆ, ਵੀ ਚਲੋ ਉਹਨਾਂ ਕੋਲ ਰਹਿ ਪੈਂਦੇ ਹਾਂ ਅਤੇ ਨਾਲੇ ਉੱਥੋਂ ਮੈਂ ਆਪੇ ਚੱਲ ਜਿਆ ਕਰੂੰਗੀ, ਬਾਰ ਬਾਰ ਏਜੰਟ ਕੋਲ ਜਾਣਾ ਪੈਂਦਾ। ਇਸ ਕਰਕੇ ਅਸੀਂ ਵੀ ਚਲੋ ਸਹਿਮਤੀ ਦੇ ਦਿੱਤੀ ਕਿ ਚਲੋ ਕੋਈ ਗੱਲ ਨਹੀਂ। ਹਾਂਜੀ, ਅਤੇ ਜਿਹੜੇ ਪੈਸੇ ਲੱਗੇ ਆ ਉਹ ਆਪਣੇ ਸਾਢੇ ਗਿਆਰਾਂ ਲੱਖ ਰੁਪਈਆ ਲੱਗਾ, ਜਿਹਦੇ ਵਿੱਚੋਂ ਵੀਰ ਜੀ ਡੇਢ ਲੱਖ ਰੁਪਈਆ ਕੈਸ਼ ਆ ਅਤੇ ਬਾਕੀ ਦੀਆਂ ਸਟੇਟਮੈਂਟਾਂ ਮੇਰੇ ਕੋਲ ਆ, ਆਪਾਂ ਸੈਂਡ ਕੀਤੇ ਜੀ ਇਹਦੇ ਪਿਓ ਨੂੰ।
ਤੇ ਮੈਨੂੰ ਇਸ surajpal singh ਜੀ, ਅ, ਕਦੋਂ ਉਸ ਤੋਂ ਬਾਅਦ ਤੁਹਾਡੀ ਧਰਮ ਪਤਨੀ ਨਾਲ ਕਦੋਂ ਗੱਲ ਹੁੰਦੀ ਆ, ਤੁਹਾਨੂੰ ਕਦੋਂ ਪਤਾ ਲੱਗਦਾ ਵੀ ਤੁਹਾਡੀ ਜਿਹੜੀ ਆ ਪਤਨੀ ਰਮਨਦੀਪ ਕੌਰ ਉਹ ਜਿਹੜੀ ਆ canada ਚਲ ਗਈ ਹੈ?
ਜਦੋਂ ਮੈਂ ਘਰੇ ਗਿਆ ਜੀ ਇਹਨਾਂ ਦੇ, ਮੈਂ ਪੁੱਛਿਆ, ਮੈਂ ਕਿਹਾ ਰਮਨ ਕਿੱਥੇ ਆ? ਅਤੇ ਕਹਿੰਦੇ ਕਿ ਉਹ ਤਾਂ canada ਚਲ ਗਈ ਆ। ਮੈਂ ਕਿਹਾ ਤੁਸੀਂ ਪੁੱਛਿਆ ਨਹੀਂ ਗਿੱਛਿਆ ਨਹੀਂ ਅਤੇ canada ਕਿੱਦਾਂ ਘੱਲਤਾ? ਕਹਿੰਦੇ ਕਿ ਅਸੀਂ ਜੋ ਕਰਨਾ ਸੀ ਕਰਤਾ, ਜੋ ਤੁਹਾਡੇ ਕੋਲ ਹੁੰਦਾ ਤੁਸੀਂ ਕਰ ਲਓ ਜੀ। ਹਾਂਜੀ।
ਪਰ ਮੈਨੂੰ ਇਸ ਤੋਂ ਇਹ ਜਵਾਬ ਕਿਉਂ ਦਿੱਤਾ ਗਿਆ, ਕਿਹਦੇ ਵੱਲੋਂ ਦਿੱਤਾ ਗਿਆ? ਕਿਉਂਕਿ ਅਸੀਂ ਦੇਖਿਆ ਵਿਆਹ ਦਾ ਰਿਸ਼ਤਾ ਬੜਾ ਨਾਜ਼ੁਕ ਹੁੰਦਾ ਵਾ, ਤੁਸੀਂ ਉਹ ਉਹਨਾਂ ਦੇ ਹਸਬੈਂਡ ਹੋ, ਤੇ ਇਹ ਜਿਹੜਾ ਜਵਾਬ ਤੁਹਾਨੂੰ ਕਿਹਨੇ ਦਿੱਤਾ ਤਾ ਵੀ ਤੁਸੀਂ ਜੋ ਕਰਨਾ ਕਰ ਲਓ ਇਹ ਗੱਲ?
ਜਦੋਂ ਮੈਂ ਘਰੇ ਗਿਆ, ਇਹਦੀ ਇੱਕ ਭੈਣ ਸੀ ਪੁਲਿਸ ਵਾਲੀ, ਇੱਕ ਉਹ ਸੀ ਅਤੇ ਇੱਕ ਇਹਦੇ ਮੰਮੀ ਡੈਡੀ ਸੀ ਜੀ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਆਪਣੇ ਕੈਮਰੇ ਨਾਲ ਸਾਂਝੀ ਕਰ ਰਹੇ ਹਾਂ। surajpal singh ਜਿਹੜਾ ਕਿ ਹਲਕਾ ਰਾਜਸਾਂਸੀ ਦੇ ਪਿੰਡ ਚੱਕ ਮਿਸ਼ਰੀ ਖਾਨ ਦਾ ਵਾ, ਤੁਸੀਂ ਦੇਖ ਸਕਦੇ ਹੋ ਹੱਥ ਵਿੱਚ ਇਹ ਥੱਬਾ ਜਿਹੜਾ ਵਾ ਦਰਖਾਸਤਾਂ ਦਾ ਫੜੀ ਫਿਰਦਾ ਅਤੇ ਅੱਜ ਇਹ ਪਰਿਵਾਰ ਨੂੰ ਤੁਸੀਂ ਦੇਖ ਸਕਦੇ ਹੋ ਇਨਸਾਫ ਦੀ ਮੰਗ ਕਰ ਰਿਹਾ। ਪਰਚਾ ਭਾਵੇਂ ਪੁਲਿਸ ਨੇ ਰਜਿਸਟਰ ਕਰ ਦਿੱਤਾ ਗਿਆ ਵਾ, ਪਰ ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਤੁਸੀਂ ਅਕਸਰ ਦੇਖਦੇ ਆ ਪੰਜਾਬ ਦੇ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ, ਆਏ ਦਿਨ ਹੀ ਜਿਹੜੀਆਂ ਕੁੜੀਆਂ ਸਹੁਰੇ ਵਾਲਿਆਂ ਦੇ ਪੈਸੇ ਲਵਾ ਕੇ ਆਈਲੈਟਸ ਕਰਕੇ ਬਾਹਰ ਤੇ ਚਲੀ ਜਾਂਦੀਆਂ ਨੇ, ਪਰ ਉੱਥੇ ਜਾ ਕੇ ਨੰਬਰ ਬਲੌਕ ਕਰ ਦਿੰਦੀਆਂ ਨੇ ਜਾਂ ਉੱਥੇ ਜਾ ਕੇ ਇਨਕਾਰ ਕਰ ਦਿੰਦੀਆਂ ਨੇ ਮੁੰਡੇ ਵਾਲਿਆਂ ਨੂੰ ਬੁਲਾਉਣ ਤੋਂ। ਇਸ ਤਰ੍ਹਾਂ ਦਾ ਜਿਹੜਾ ਮਾਮਲਾ ਇਹ ਇੱਥੇ ਸਾਹਮਣੇ ਆਇਆ। ਕੀ ਲੱਗਦਾ ਨਹੀਂ surajpal singh ਜੀ, ਇਹ ਜਿਹੜਾ ਮਾਮਲਾ ਵਾ ਅਸੀਂ ਦੇਖਿਆ ਆਏ ਦਿਨ ਹੀ ਪੰਜਾਬ ਦੇ ਨੌਜਵਾਨ ਤੁਹਾਡੇ ਅੱਗੇ ਪਤਾ ਨਹੀਂ ਕਿੰਨੇ ਕੁ ਜਿਹੜੇ ਇਸ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ ਹੁਣ ਤੱਕ?
ਹਾਂਜੀ, ਇਹ ਚੀਜ਼ ਵੀ ਦਿਮਾਗ 'ਚ ਹੈਗੀ ਕਿ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ, ਪਰ ਯਕੀਨ ਕਰਨ ਦਾ ਕਾਰਨ ਇਹ ਸੀ ਕਿ ਰਿਸ਼ਤਾ ਵਿੱਚ ਮਾਮਾ ਜੀ ਦੇ ਸਾਂਢੂ ਦੀ ਕੁੜੀ ਹੈ, ਕਿ ਰਿਸ਼ਤੇਦਾਰੀ 'ਚ ਕਿੱਥੇ ਕੀ ਕਰ ਲੈਣਗੇ ਨਾ ਜੀ, ਅਤੇ ਇਸ ਕਰਕੇ ਚਲੋ ਅਸੀਂ ਵੀ ਰਗੜੇ ਗਏ ਸਮਝ ਲਓ ਤੁਸੀਂ।
ਪਰ ਕੀ ਲੱਗਦਾ ਨਹੀਂ ਉਹਨਾਂ ਰਿਸ਼ਤਿਆਂ ਦੀ ਵੀ ਸ਼ਰਮ ਨਹੀਂ ਕੀਤੀ, ਇੱਕ ਵੀ ਏਡੀ ਸਾਂਝੀ ਗੱਲ ਰਿਸ਼ਤੇਦਾਰੀ ਆ, ਮਾਮਾ ਦੀ ਰਿਸ਼ਤੇਦਾਰੀ ਆ, ਇਹ ਵੀ ਚੀਜ਼ ਦੀ ਸਾਂਝੀ ਨਹੀਂ ਸਾਂਝਾ ਸਾ ਕੀਤੀ ਆ। ਕੀ ਲ- ਕੀ ਲੱਗਦਾ ਕੀ ਹੈ ਤੁਹਾਨੂੰ surajpal singh, ਕੀ ਲੱਗਦਾ ਕੁੜੀਆਂ ਨੂੰ ਕਿਉਂ ਜਦੋਂ ਵਿਦੇਸ਼ ਚੱਲ ਜਾਂਦੀਆਂ ਨੇ ਕਿਉਂ ਇਸ ਤਰ੍ਹਾਂ ਮੁੱਕਰ ਜਾਂਦੀਆਂ ਨੇ ਜਾਂ ਸਹੁਰੇ ਪਰਿਵਾਰ ਨੂੰ ਕਿਉਂ ਧੋਖਾ ਦੇ ਜਾਂਦੀਆਂ ਨੇ? ਕੀ
ਇਹ ਤੇ ਵੇਖੋ ਚਲੋ ਸਾਰੀਆਂ ਕੁੜੀਆਂ ਵੀ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈ ਮੇਰੇ ਦੋਸਤ ਹੈ ਜਿਨ੍ਹਾਂ ਨੇ ਮਤਲਬ ਪਹਿਲਾਂ ਕੁੜੀਆਂ ਘੱਲੀਆਂ, ਮੁੜ ਕੇ ਮੁੰਡੇ ਵੀ ਵਾਪ ਗਏ ਆ ਬਾਅਦ 'ਚ, ਅਤੇ ਕਈ ਕੁੜੀਆਂ ਤੁਹਾਨੂੰ ਪਤਾ ਹੀ ਹੈ ਜੀ, ਆ ਮੇਰੇ ਵਾਲਾ ਕੇਸ ਹੀ ਵੇਖ ਲਓ, ਕਈ ਲਾਲਚੀ ਵੀ ਹੁੰਦੀਆਂ। ਹਾਂਜੀ।
ਪਰ ਮੈਨੂੰ ਇਹ ਦੱਸੋ ਵੀ ਤੁਸੀਂ ਸੁਪਨੇ ਬੜੇ ਵਧੀਆ ਭਵਿੱਖ ਦੇ ਦੇਖੇ ਹੋਣਗੇ ਵੀ ਰਮਨਦੀਪ ਨਾਲ ਵਿਦੇਸ਼ ਜਾਵਾਂਗੇ, ਉੱਥੇ ਜਾ ਕੇ ਸੈਟਲ ਕਰਾਂਗੇ, ਘਰ ਦਾ ਜਿਹੜਾ ਕਰਜ਼ਾ ਚੜਿਆ ਵਾ ਲਾਹਿਆ ਜਾਊਗਾ। ਹੁਣ ਕਿੰਨੇ ਕਰਜ਼ੇ ਥੱਲੇ ਆ ਗਏ ਉਹ, ਕਿਸ ਤਰ੍ਹਾਂ ਸਾਰੇ ਪੈਸੇ ਦੇ ਕੇ ਜਿਹੜਾ ਰਮਨਦੀਪ ਨੂੰ ਬਾਹਰ ਭੇਜਿਆ?
ਮੇਰੇ ਪਾਪਾ ਆਰਮੀ 'ਚ ਜੀ, ਕੁਛ ਪੈਨਸ਼ਨ ਸੀ ਜਿਹੜੀ ਜੋੜੀ ਹੋਈ ਘਰ ਘੁਰ ਬਣਾਉਣ ਬਾਰੇ, ਅਤੇ ਕੁਝ ਇੱਦਾਂ ਵਿਆਜੀ ਵਿਊਜੀ ਫੜੇ ਸੀ ਅਤੇ ਉਹ ਲੋਨ ਲਾਨ ਲਿਆ ਸੀ। ਉਹ ਲੋਨ ਦੀਆਂ ਵੀ ਰਸੀਦਾਂ ਆਪਣੇ ਸਾਰੀਆਂ ਕੋਲ ਪਈਆਂ, ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾਈਆਂ ਜਾਣਗੀਆਂ।
ਮੈਨੂੰ ਇਹ ਦੱਸੋ ਵੀ ਅਸੀਂ ਅਕਸਰ ਦੇਖਦੇ ਜ਼ਿਆਦਾਤਰ ਹਮੇਸ਼ਾ ਕੁੜੀ ਵਾਲੇ ਕਹਿੰਦੇ ਨੇ ਵੀ ਮੁੰਡੇ ਵਾਲਿਆਂ ਨੇ ਸਾਡੇ ਨਾਲ ਧੱਕਾ ਕਰਦੇ ਨੇ, ਪਰ ਕੀ ਲੱਗਦਾ ਜਿਸ ਤਰ੍ਹਾਂ ਦਾ ਹੁਣ ਪੰਜਾਬ ਦਾ ਮਾਹੌਲ ਬਣ ਗਿਆ, ਜਿਸ ਤਰ੍ਹਾਂ ਆਏ ਦਿਨ ਮੁੰਡੇ ਵਾਲਿਆਂ ਨਾਲ ਠੱਗੀ ਵੱਜਦੀਆਂ ਨੇ, ਕੀ ਲੱਗਦਾ ਨਹੀਂ ਹੁਣ ਕੁੜੀ ਵਾਲੇ ਜ਼ਿਆਦਾਤਰ ਧੱਕਾ ਕਰਨ ਲੱਗ ਪਏ ਨੇ ਮੁੰਡੇ ਵਾਲਿਆਂ ਨਾਲ?
ਇਹਦੇ ਵੀਰ ਜੀ ਤੁਸੀਂ ਇਸ ਲਾਈਨ ਦੇ ਵਿੱਚ ਹੈਗੇ, ਤੁਸੀਂ ਕਵਰ ਕਰਦੇ ਹੋਵੋਗੇ ਕਿੰਨੀਆਂ ਠੱਗੀਆਂ ਵੱਜਦੀਆਂ, ਅਤੇ ਜ਼ਿਆਦਾਤਰ ਤਾਂ ਕੁੜੀਆਂ ਹੀ ਕਰਦੀਆਂ ਜੀ, ਕੁੜੀਆਂ ਵਾਲੇ ਕਰਦੇ ਆ ਜੀ।
ਅਸੀਂ ਅਕਸਰ ਦੇਖਦੇ ਜ਼ਿਆਦਾਤਰ ਜਿਵੇਂ ਤੁਹਾਨੂੰ ਇੰਨਾ ਸਮਾਂ ਲੱਗ ਗਿਆ, ਦੋ ਹਜ਼ਾਰ ਬਾਈ ਤੋਂ ਤੁਸੀਂ ਲੱਗੇ ਹੋ ਪਰਚਾ ਰਜਿਸਟਰ ਕਰਵਾਉਣ ਤੇ, ਹੁਣ ਦੋ ਹਜ਼ਾਰ ਪੱਚੀ ਚ ਛੱਬੀ ਜਿਹੜਾ ਸ਼ੁਰੂ ਹੋ ਜਾਣਾ ਵਾ ਥੋੜ੍ਹੇ ਚਿਰ ਨੂੰ, ਕੀ ਲੱਗਦਾ ਇੰਨੇ ਸਾਲ ਲੱਗ ਗਏ ਨੇ ਤੁਹਾਨੂੰ ਇਨਸਾਫ ਲੈਣ ਲੱਗਿਆ? ਕੀ ਲੱਗਦਾ ਸਾਡੇ ਪੰਜਾਬ ਵਿੱਚ ਇਨਸਾਫ ਕਿਤੇ ਮਿਲ ਸਕਦਾ ਕਦੀ?
ਨਹੀਂ ਵੀਰ ਜੀ, ਮੈਂ ਜਾਂਦਾ ਰਿਹਾ ਨਾ ਜੀ, ਕੋਈ ਪੁਲਿਸ ਅਫਸਰ ਗੱਲ ਨਹੀਂ ਸੁਣਦਾ ਰਿਹਾ ਜੀ ਸਾਡੀ। ਐਸ ਪੀ ਦਿਹਾਤੀ ਸਾਹਿਬ ਨੂੰ ਵੀ ਆਪਾਂ ਦਰਖਾਸ਼ਾਂ ਦਿੰਦੇ ਰਹੇ। ਆਹ ਵੇਖੋ, ਆਹ ਮੁੱਖ ਮੰਤਰੀ ਪੰਜਾਬ ਆ, ਸਾਰੀਆਂ ਦਰਖਾਸ਼ਾਂ ਨੰਬਰ ਹੀ ਆ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਦਰਖਾਸਤਾਂ ਦੀਆਂ ਤੁਹਾਨੂੰ ਫੋਟੋਕਾਪੀ ਦਿਖਾ ਰਹੇ ਨੇ ਮੁੱਖ ਮੰਤਰੀ ਪੰਜਾਬ। ਅਤੇ ਅਕਸੀ ਅਕਸਰ ਦੇਖਦੇ ਜ਼ਿਆਦਾਤਰ ਇਹ ਸੁਣਨ ਨੂੰ ਮਿਲਦਾ ਵੀ ਕੁੜੀ ਵਾਲਿਆਂ ਨੂੰ ਇਨਸਾਫ ਘੱਟ ਮਿਲਦਾ, ਪਰ ਮੈਨੂੰ ਲੱਗਦਾ ਇੱਥੇ ਇਹ ਗੱਲ ਉਲਟ ਸਾਹਮਣੇ ਹੋ ਸਾਹਮਣੇ ਹੋ ਰਹੀ ਆ। ਇੱਥੇ ਮੁੰਡੇ ਵਾਲਿਆਂ ਨੂੰ ਇਨਸਾਫ ਲੈਣ ਵਾਸਤੇ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ। ਇੱਕ ਤੇ ਪੱਲਿਓਂ ਸਾਢੇ ਗਿਆਰਾਂ ਲੱਖ ਰੁਪਈਆ ਰਕਮ ਲਗਾਈ ਆ ਅਤੇ ਉਸ ਤੋਂ ਬਾਅਦ ਪਰਚਾ ਦਰਜ ਕਰਾਉਣ ਵਾਸਤੇ ਵੀ ਇੰਨਾ ਸਮਾਂ ਲੱਗ ਗਿਆ ਤੁਹਾਨੂੰ, ਦਰਸ਼ਕਾਂ ਨੂੰ ਸਾਂਝਾ ਕਰ ਦਈਏ। ਪਰ ਕੀ ਲੱਗਦਾ ਕਿ ਇਹਨਾਂ ਪੁਲਿਸ ਨੇ ਸਮਾਂ ਕਿਉਂ ਲਾਤਾ ਪਰਚਾ ਰਜਿਸਟਰ ਕਰਾਉਣ ਗਿਆ? ਸਾਰੇ ਤੁਸੀਂ ਡਾਕੂਮੈਂਟ ਫੜੀ ਫਿਰਦੇ ਹੋ, ਸਭ ਕੁਝ ਤੁਸੀਂ ਹੱਥ 'ਚ ਰੱਖਿਆ, ਪੈਸਿਆਂ ਦਾ ਸਬੂਤ ਵੀ ਹੈਗੇ ਨੇ, ਫਿਰ ਪੁਲਿਸ ਨੇ ਇੰਨੀ ਜਲਦੀ ਕ- ਇੰਨੀ ਲੇਟ ਕਾਰਵਾਈ ਕਿਉਂ ਕੀਤੀ ਹੈ?
ਇਹ ਵੀਰ ਜੀ ਜਿਹੜੀ ਇਹਦੀ ਭੈਣ ਆ ਨਾ ਪੁਲਿਸ 'ਚ, ਇੱਕ ਤੇ ਉਹਦੇ ਕਰਕੇ ਹੋਇਆ ਜੀ। ਸਾਡੀ ਸੁਣਵਾਈ ਨਹੀਂ ਹੁੰਦੀ ਰਹੀ ਵੀਰ ਜੀ, ਦੋ ਹਜ਼ਾਰ ਬਾਈ ਤੋਂ ਤੁਰੇ ਆ ਜੀ। ਤੇ ਸੁਮਨਦੀਪ ਉਹਦਾ ਨਾਂ ਆ ਕੁੜੀ ਦਾ, ਜਿਹੜੀ ਪੰਜਾਬ ਪੁਲਿਸ ਜਲੰਧਰ ਡਿਊਟੀ ਕਰਨ ਦੀ ਹੈ ਜੀ। ਹਾਂਜੀ, ਉਹਦੇ ਕਰਕੇ ਹੁੰਦਾ ਰਿਹਾ ਜੀ ਸਾਰਾ ਕੁਛ।
ਕੀ ਲੱਗਦਾ ਨਹੀਂ ਜਿਹੜਾ ਇੱਕ ਰਿਸ਼ਤਾ ਹੁੰਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਅਗਾੜੀ ਲਾਵਾਂ ਲਈ ਜਾਂਦੀਆਂ ਨੇ, ਇੱਕ ਪਤੀ ਪਤਨੀ ਰਿਸ਼ਤਾ ਬੜਾ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਵਾ, ਕੀ ਲੱਗਦਾ ਰਿਸ਼ਤੇ ਅੱਜ ਤਾਰ-ਤਾਰ ਹੁੰਦੇ ਨਜ਼ਰ ਆ ਰਹੇ ਨੇ? ਅੱਜ ਕੱਲ੍ਹ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਚੁੱਕਿਆ ਜਾ ਰਿਹਾ, ਖਾਸ ਕਰਕੇ ਚੀਨੋਂ ਲੈ ਕੇ।
ਚੁੱਕਿਆ ਜਾ ਰਿਹਾ ਜੀ। ਇਹ ਤੇ ਵੇਖੋ ਹੁਣ ਅਸੀਂ ਪੈਸੇ ਲਾਏ, ਸਾਨੂੰ ਪਤਾ ਅਸੀਂ ਕਿੱਦਾਂ ਲਾਏ ਆ, ਤੇ ਅੱਜ ਤੱਕ ਵੀਰ ਜੀ ਕਰਜ਼ਾ ਲਾਉਣ ਡੇ ਆ, ਕਿਸ਼ਤਾਂ ਦੇਣ ਡੇ ਆ, ਵਿਆਜ ਦੇਣ ਡੇ ਆ ਜੀ। ਕੁਛ ਥੋੜ੍ਹਾ ਬਹੁਤਾ ਚਲੋ ਲੱਥਾ ਵੀ ਆ, ਕੁਝ ਲਾਉਣ ਵੀ ਡੇ ਆ ਜੀ। ਤੇ ਇੱਕ ਵੀਰ ਜੀ, ਹਾਂਜੀ, ਮੈਂ ਗੱਲ ਕਰਨਾ ਚਾਹੁੰਦਾ ਤੁਹਾਡੇ ਰਾਹੀਂ।
ਮੈਨੂੰ ਇਹ ਸੋ ਵੀ ਹਾਂਜੀ
ਫਿਰ S P headquarter madam Jaswant Kaur ਦੇ ਉੱਤੇ ਬਹਿ ਕੇ ਫੈਸਲਾ ਹੋਇਆ ਸੀ, ਕਹਿੰਦਾ ਕਿ ਮੈਂ ਸਾਢੇ ਗਿਆਰਾਂ ਲੱਖ ਰੁਪਈਆ ਮੈਂ ਦਸ ਲੱਖ ਦੇ ਸਕਦਾ ਜੀ। ਮੈਂ ਚੀਜ਼ ਨੂੰ ਮੰਨ ਕੇ ਚਲੋ ਕੋਈ ਗੱਲ ਨਹੀਂ, ਦਸ ਲੱਖ ਦੇ ਦਿਓ। ਜਿਹਦੇ ਵਿੱਚ ਇਹਨੇ ਕਿਹਾ ਕਿ ਪੰਜ ਲੱਖ ਮੈਂ ਪਹਿਲਾਂ ਦੇਵਾਂਗਾ, ਪੰਜ ਲੱਖ ਤਲਾਕ ਤੋਂ ਬਾਅਦ 'ਚ ਦੇਵਾਂਗਾ, ਤਲਾਕ ਕਰਨਾ ਹੀ ਅਸੀਂ ਤਲਾਕ ਕਰਨਾ। ਮੈਂ ਕਿਹਾ ਚਲੋ ਜਿੱਦਾਂ ਤੁਹਾਡੀ ਖੁਸ਼ੀ ਤੁਸੀਂ ਉੱਦਾਂ ਕਰ ਲਓ। ਅਤੇ ਆਹ ਵੇਖੋ ਰਾਜੀਨਾਮਾ ਮੇਰੇ ਕੋਲ ਪਿਆ, ਇਸ ਚੀਜ਼ ਤੋਂ ਹੀ ਮੁੱਕਰ ਗਿਆ ਜੀ। ਆਹ ਵੇਖ ਲਓ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਰਾਜੀਨਾਮਾ ਜਿਹੜਾ ਦਿਖਾਇਆ ਜਾ ਰਿਹਾ ਅਤੇ ਗਿਆਰਾਂ ਲੱਖ ਰੁਪਏ ਜਿਹੜਾ ਸਾਢੇ ਗਿਆਰਾਂ ਲੱਖ ਦਿੱਤਾ ਗਿਆ ਸੀ, ਦਸ ਲੱਖ ਰੁਪਏ ਜਿਹੜਾ ਸੀ ਪੰਜ ਲੱਖ ਰੁਪਇਆ ਦੋ ਦੋ ਵਾਰੀ ਦੇਣਾ ਸੀ ਕਿਸ਼ਤਾਂ ਵਿੱਚ, ਪਰ ਉਸ ਤੋਂ ਵੀ ਜਿਹੜਾ ਇਹ ਮੁੱਕਰ ਗਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਅ, ਜਿਹੜੇ ਸਿਗਨੇਚਰ ਹੋਏ ਨੇ ਦੋਵਾਂ ਧਿਰਾਂ ਦੇ, ਉਹ ਵੀ ਸਾਹਮਣੇ ਆ ਰਹੇ ਨੇ, ਪਰ ਪਤਾ ਨਹੀਂ ਪੈਸੇ ਦੇਣ ਤੇ ਉਹ ਕਿਉਂ ਮੁੱਕਰ ਗਏ। ਜਦੋਂ ਲਿਖਤ ਇੰਨੀ ਲਿਖਾ ਪੜ੍ਹੀ ਕੀਤੀ surajpal singh ਜੀ, ਫਿਰ ਮੁੱਕਰਨਾ ਕਿਸੇ ਵਾਜਬ ਸੀ ਇਹ ਗੱਲ?
ਉਹ ਕਹਿੰਦਾ ਹੁੰਦਾ ਕਿ ਜਿਹੜੀ ਪੁਲਿਸ ਹੈ ਨਾ, ਉਹ ਮੈਂ ਜੇਬ 'ਚ ਪਾ ਕੇ ਘੁੰਮਦਾ ਜੀ। ਅਤੇ ਮੈਨੂੰ ਤਾਂ ਇਹੋ ਲੱਗਦਾ ਕਿ ਪੰਜਾਬ ਪੁਲਿਸ ਮਤਲਬ ਜਿਹੜੇ ਲਿੰਕ ਹੋਊਗਾ ਉਹਦਾ, ਜਿਹਦੇ ਕਰਕੇ ਨਾ ਪੁਲਿਸ ਨੇ ਸਾ ਕੋਈ ਕਾਰਵਾਈ ਕੀਤੀ ਉਹਦੀ। ਅਤੇ ਇਹ ਮੁੜ ਕੇ ਜਿਹੜਾ ਪਰਚਾ ਕਰਾਇਆ ਜੀ, ਹਾਈ ਕੋਰਟ ਰਿਟ ਪਾਈ ਹੈ, ਜਿਹਦੇ ਬਾਰੇ ਪਰਚਾ ਹੋਇਆ ਜੀ। ਹਾਂਜੀ,
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਨੇ ਸਾਡੇ ਪੰਜਾਬ ਦੇ। ਸੋਹਣੇ ਭਵਿੱਖ ਵਾਸਤੇ ਜਿਹੜੇ ਕਿ ਵਿਦੇਸ਼ ਵਾਸਤੇ ਜਾਣ ਵਾਸਤੇ ਸੁਪਨੇ ਹਰ ਕੋਈ ਦੇਖਦਾ। ਇਹੋ ਜਿਹਾ ਸੁਪਨਾ surajpal singh ਨੇ ਦੇਖਿਆ ਸੀ, ਪਰ ਸੁਪਨਾ ਅਧੂਰਾ ਰਹਿ ਗਿਆ, ਕਿਉਂਕਿ ਅਸੀਂ ਦੇਖਦੇ ਆਏ ਦਿਨ ਹੀ ਸੋਸ਼ਲ ਮੀਡੀਆ ਦੀ ਇਸ ਤਰ੍ਹਾਂ ਦੀ ਖਬਰਾਂ ਵੇਖਣ ਨੂੰ ਮਿਲਦੀਆਂ ਨੇ ਵੀ ਲਾੜੀ ਜਿਹੜੀ ਆ ਵਿਦੇਸ਼ ਚਲੀ ਜਾਂਦੀ ਆ ਅਤੇ ਉੱਥੇ ਜਾ ਕੇ ਮੋਬਾਈਲ ਨੰਬਰ ਬੰਦ ਕਰ ਦਿੰਦੀ ਆ, ਬਲੌਕ ਕਰ ਦਿੰਦੀ ਆ ਮੁੰਡੇ ਵਾਲਿਆਂ ਨੂੰ। ਇਸੇ ਤਰ੍ਹਾਂ ਦਾ ਇਹ ਮਾਮਲਾ ਜਿਹੜਾ ਸੂਰਜਪਾਲ ਨਾਲ ਵੀ ਜਿਹੜੀ ਇਹ ਘਟਨਾ ਜਿਹੜੀ ਵਾਪਰੀ ਆ। ਮੈਨੂੰ ਦੱਸੋ ਵੀ ਤੁਹਾਡੀ ਧਰਮ ਪਤਨੀ ਦਾ ਵਿਦੇਸ਼ ਜਾ ਕੇ ਕੋਈ ਬਾਹਰੋਂ ਕੋਈ ਫੋਨ ਲਾਸਟ ਕਾਲ ਕਦੋਂ ਗੱਲ ਹੋਈ ਆ, ਤੁਹਾਡੇ ਨਾਲ ਕੋਈ ਰਾਬਤਾ ਹੋਇਆ ਉਹਨਾਂ ਦਾ ਕੋਈ?
ਜਦੋਂ ਵੀਰ ਜੀ ਮਤਲਬ ਮੈਂ ਵੀ ਦਰਖਾਸਤਾਂ ਦੇਣੀਆਂ ਸ਼ੁਰੂ ਕੀਤੀਆਂ ਜੀ, ਉਦੋਂ ਫੋਨ ਆਇਆ ਉਹਦਾ, ਕਹਿੰਦੀ ਕਿ ਇਹ ਕਿ ਦਰਖਾਸਤਾਂ ਦਰਖੂਸ਼ਾਂ ਨਾ ਦੇ, ਤੇਰੇ ਜਿੰਨੇ ਪੈਸੇ ਹੈਗੇ ਆ ਜਦੋਂ ਮੇਰੇ ਕੋਲ ਹੋਣਗੇ ਮੈਂ ਦੇ ਦੂੰਗੀ, ਅਤੇ ਤੂੰ ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦੀ, ਚੁੱਪ ਕਰਕੇ ਜਿੱਥੇ ਹੈਗਾ ਉੱਥੇ ਬੈਠਾ ਰਹਿ। ਹਾਂਜੀ, ਆਹ ਗੱਲ ਹੋਈ ਜੀ।
ਪਰ ਕੀ ਲੱਗਦਾ ਨਹੀਂ surajpal singh, ਅਸੀਂ ਅਕਸਰ ਹੀ ਦੇਖਦੇ ਜ਼ਿਆਦਾਤਰ ਹਮੇਸ਼ਾ ਇਹ ਜੇਕਰ ਕੁੜੀ ਵਾਲਿਆਂ ਨੇ ਇਸ ਤਰ੍ਹਾਂ ਧੱਕਾ ਹੋਇਆ ਜਾਂਦਾ ਤੇ ਮੈਨੂੰ ਲੱਗਦਾ ਸ਼ਾਇਦ ਹੁਣ ਤੱਕ ਮੁੰਡੇ ਵਾਲਿਆਂ ਤੇ ਪਰਚਾ ਦਰਜ ਹੋਇਆ ਨਾ ਸੀ, ਜਲਦੀ ਸੁਣਵਾਈ ਹੋ ਜਾਂਦੀ ਹੈ।
ਹੁਣ ਤੱਕ ਤੇ ਵੀਰ ਜੀ ਸ਼ਾਇਦ ਅਸੀਂ ਅੰਦਰ ਵੀ ਹੁੰਦੇ। ਹਾਂਜੀ।
ਪਰ ਲੱਗਦਾ ਕਿਉਂ ਕਿਉਂ ਨਹੀਂ ਇਨਸਾਫ ਜਿਹੜਾ ਸਾਡੇ ਪੰਜਾਬ 'ਚ ਮਿਲਦਾ? ਇੰਨਾ ਸਮਾਂ ਕਿਉਂ ਲੱਗਦਾ? ਹਮੇਸ਼ਾ ਇਹ ਕੋਈ ਧਾਰਨਾ ਬਣਦੀ ਬਣੀ ਹੁੰਦੀ ਆ ਵੀ ਕੁੜੀ ਵਾਲੇ ਹੀ ਧੱਕਾ ਕਰਦੇ, ਮੁੰਡੇ ਵਾਲੇ ਹੀ ਧੱਕਾ ਕਰਦੇ ਨੇ। ਪਰ ਤੁਹਾਡੇ ਅਸੀਂ ਦੇਖਿਆ ਜਿਸ ਤਰ੍ਹਾਂ ਅੱਜ ਕੱਲ੍ਹ ਦਾ ਮਾਹੌਲ ਬਣਿਆ ਪਿਆ ਵਾ, ਕੁੜੀ ਵਾਲੇ ਜ਼ਿਆਦਾਤਰ ਇਸ ਤਰ੍ਹਾਂ ਦੇ fraud ਕਰ ਰਹੇ ਨੇ ਤੇ ਮੁੰਡੇ ਵਾਲਿਆਂ ਨੂੰ ਇਨਸਾਫ ਲੈਣ ਵਾਸਤੇ ਇਸ ਤਰ੍ਹਾਂ ਦਰਦਾਂ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ।
ਇਹ ਵੀਰ ਜੀ ਕਰਪਸ਼ਨ ਬਹੁਤ ਹੈ ਜੀ, ਅਜੇ ਵੀ ਕਰਪਸ਼ਨ ਹੈਗੀ ਹੈ ਜੀ, ਅਤੇ ਫਰਮਾਇਸ਼ਾਂ, ਕਰਪਸ਼ਨ, ਇਹ ਚੀਜ਼ਾਂ ਚੱਲਣ ਡੀਆਂ ਜੀ, ਜਿੰਨਾ ਕਰਕੇ ਮੈਨੂੰ ਇੰਨੇ ਧੱਕੇ ਖਾਣੇ ਪਏ। ਨਹੀਂ ਤਾਂ ਤੁਹਾਡੇ ਸਾਹਮਣੇ ਸਾਰੇ ਸਬੂਤ ਹੈ ਜੀ, ਕਿਸੇ ਨੂੰ ਵੀ ਵਿਖਾ ਲਓ ਅਤੇ ਸਾਰਿਆਂ ਨੂੰ ਪਤਾ ਕਿ ਚਾਰ ਸੌ ਵੀਹ ਹੋਈ ਹੈ ਜੀ। ਹਾਂਜੀ।
ਕੀ ਲੱਗਦਾ ਨਹੀਂ ਕਿਤੇ ਥੱਕ ਹਾਰ ਵੀ ਗਏ ਸੀ, ਟੁੱਟ ਵੀ ਗਏ ਸੀ ਵੀ ਯਾਰ ਹੁਣ ਬੱਸ ਕਰੀਏ, ਪਤਾ ਨਹੀਂ ਇਨਸਾਫ ਕਦੋਂ ਮਿਲਣਾ? ਦੋ ਹਜ਼ਾਰ ਬਾਈ ਦਾ ਸ਼ੁਰੂ ਕੀਤਾ ਵਾ, ਪੱਚੀ ਲੰਘ ਰਿਹਾ ਵਾ, ਕਦੋਂ ਕੀ ਲੱਗਦਾ ਸੀ ਕਦੀ ਉਮੀਦ ਹੈਗੀ ਸੀ ਇਨਸਾਫ ਲੈਣ ਦੀ ਕਦੀ?
ਜਦੋਂ ਵਾਪਸੀ ਉੱਥੋਂ ਜਵਾਬ ਮਿਲਦਾ ਸੀ ਗਾੜੀਓਂ ਵੀ ਨਹੀਂ ਨਹੀਂ ਇੱਦਾਂ ਕੈਂਸਲ ਹੋ ਜਾਂਦਾ ਸੀ ਜਾਂ ਖਾਰਜ ਕਰ ਦਿੰਦੇ ਸੀ ਦਰਖਾਸਤ ਨੂੰ, ਫਿਰ ਆਉਂਦਾ ਸੀ ਵੀ ਕਿਤੇ ਕਿ ਜਾਂ ਬੱਸ ਕਰੀਏ ਜਾਂ ਕੁਛ ਨਹੀਂ ਹੁੰਦਾ, ਚਲੋ ਫਿਰ ਕਮਾ ਲਾਂਗੇ ਪੈਸੇ। ਅਤੇ ਪਰ ਇਹ ਵੀ ਸੀ ਕਿ ਇੰਨੀ ਰਕਮ ਵੀਰ ਜੀ ਲਾਉਣੀ ਵੀ ਕਿੱਦਾਂ ਸੀ, ਅਤੇ ਔਖਾ ਹੁੰਦਾ ਸੀ। ਫਿਰ ਮੈਂ ਕਿਹਾ ਨਹੀਂ ਚਲੋ ਲੱਗੇ ਰਹੇ ਹੌਲੀ ਹੌਲੀ। ਹਾਂਜੀ।
surajpal singh ਜੀ, ਇੰਨਾ ਥੱਬਾ ਤੁਸੀਂ ਕਾਗਜ਼ ਪੱਤਰਾਂ ਦਾ ਫੜਿਆ ਹੱਥ, ਇੰਨਾ ਤੁਸੀਂ ਪ੍ਰੂਫ ਫੜੀ ਫਿਰਦੇ ਹੋ, ਫਿਰ ਵੀ ਪੁਲਿਸ ਨੂੰ ਅ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪੁਲਿਸ ਆਨਾਕਾਨੀ ਕਰਦੀ ਰਹੀ ਪਰਚਾ ਕਰਨ ਵਿੱਚ, ਡੀਏ ਲੀਗਲ ਦੀ ਵੀ ਜਿਹੜੀ ਆ ਸਲਾਹ ਲਈ ਗਈ, ਉਹਨਾਂ ਨੇ ਸਿਰ ਮਾਰਤਾ ਵੀ ਪਰਚਾ ਨਹੀਂ ਬਣਦਾ। ਫਿਰ ਇਹ ਕਿਉਂ ਨਹੀਂ ਪਰਚਾ ਬਣਦਾ ਸੀ? ਕਿਉਂ ਨਹੀਂ ਹਜੇ ਤੱਕ ਪੁਲਿਸ ਨੇ ਕਾਰਵਾਈ ਕੀਤੀ? ਫਿਰ ਤੁਹਾਨੂੰ ਹਾਈ ਕੋਰਟ ਜਾ ਕੇ ਪਰਚਾ ਕਰਾਉਣਾ ਪਿਆ।
ਇਹ ਤਾਂ ਜੀ ਪੁਲਿਸ ਦੱਸ ਸਕਦੀ ਵੀ ਕਿਉਂ ਨਹੀਂ ਕੀਤਾ ਜੀ, ਹੈ ਨਾ ਜੀ। ਮੇਰੇ ਕੋਲ ਸਾਰੇ ਸਬੂਤ ਆ, ਸਾਫ਼ ਸਾਫ਼ ਪਤਾ ਲੱਗਣ ਡਿਆ, ਤੁਹਾਨੂੰ ਵੀ ਵਿਖਾਏ ਆ, ਤੁਸੀਂ ਵੀ ਇਹ ਚੀਜ਼ ਕਹੀ ਕਿ ਨਹੀਂ ਧੱਕਾ ਹੋਇਆ, ਗਲਤ ਹੋਇਆ, ਹੈ ਨਾ ਜੀ। ਅਤੇ ਇਹ ਤਾਂ ਪੁਲਿਸ ਦੱਸ ਸਕਦੀ ਵੀ ਕਿਉਂ ਨਹੀਂ ਉਦੋਂ ਕਰਦੇ ਰਹੇ। ਸਾਨੂੰ ਹਾਈ ਕੋਰਟ ਜਾਣ ਦੀ ਕੀ ਲੋੜ ਸੀ ਵੀਰ ਜੀ, ਜੇ ਇੱਥੇ ਕਰ ਦਿੰਦੇ ਤਾਂ ਜੀ। ਹਾਂਜੀ। ਅਤੇ ਹੁਣ ਜੇ ਹੋ ਵੀ ਗਿਆ ਤਾਂ ਅਰੈਸਟ ਅਜੇ ਤੱਕ ਨਹੀਂ ਹੋਈ ਵੀਰ ਜੀ। ਅੱਠ ਤਰੀਕ ਦਾ ਵੀਰ ਜੀ ਪਰਚਾ ਹੋਇਆ ਜੇ, ਜੇ ਤੱਕ ਅਜੇ ਤੱਕ ਅਰੈਸਟ ਨਹੀਂ ਹੋਈ। ਛੇ ਜੀਆਂ 'ਤੇ ਪਰਚਾ ਹੋਇਆ ਜੇ, ਉਹਦੇ ਡੈਡੀ 'ਤੇ ਜਸਪਾਲ ਸਿੰਘ 'ਤੇ, ਮੰਮੀ ਦਲਬੀਰ ਕੌਰ 'ਤੇ, ਕੁੜੀ ਰਮਨਦੀਪ 'ਤੇ, ਸੁਮਨਦੀਪ 'ਤੇ, ਗੁਰਜੀਤ ਕੌਰ 'ਤੇ, ਗੁਰਲਾਲ ਸਿੰਘ 'ਤੇ, ਕਿਸੇ ਦੀ ਅਰੈਸਟ ਨਹੀਂ ਹੋਈ ਵੀਰ ਜੀ। ਸਾਰੇ ਆਪ ਆਪਣੇ ਕੰਮ ਕਰਨ ਡੇ ਆ ਜੀ ਉਹ।
ਤੇ ਮੈਨੂੰ ਇਸ ਵਿੱਚ ਤੁਹਾਡੀ ਧਰਮਪਤਨੀ ਜਿਹੜੀ ਵਿਦੇਸ਼ ਗਈ canada ਵਿੱਚ, ਉਹ ਜਿਹੜਾ ਪਾਸਪੋਰਟ ਬਣਾਇਆ, ਉਹ ਵੀ ਪਤਾ ਲੱਗਾ ਵੀ ਕੋਈ ਅਨਮੈਰਿਡ ਸ਼ੋਅ ਕਰਕੇ ਗਈ ਹੈ, ਕੁਛ ਤਰ੍ਹਾਂ ਦੀ ਗੱਲਬਾਤ ਹੋਈ ਸਾਹਮਣੇ ਕੋਈ?
ਹਾਂਜੀ ਵੀਰ ਜੀ, ਜਦੋਂ ਮਤਲਬ ਸਾਡਾ ਵਿਆਹ ਹੋਇਆ ਨਾ ਤਾਂ ਮੈਂ ਇੱਦਾਂ ਨੋਰਮਲ ਗੱਲ ਕਰਤੀ ਕਿ ਚਲੋ ਪਾਸਪੋਰਟ 'ਤੇ ਨਾਂ ਚੜ੍ਹਾ ਲਈਏ, ਕੱਲ੍ਹ ਨੂੰ ਫਾਈਲ ਲਾਉਣਾ ਹੋਰ ਸੌਖਾ ਹੁੰਦਾ। ਇਹਨਾਂ ਉਹ ਚੀਜ਼ ਤੋਂ ਹੀ ਮਨਾ ਕਰਤਾ, ਕਹਿੰਦੇ ਨਹੀਂ ਨਹੀਂ ਸਿੰਗਲ ਸਿੰਗਲ ਰਹਿਣ ਦਿਓ, ਕੋਰਟ marriage 'ਤੇ ਹੋਈ ਆ, ਆਪਾਂ ਪਾਸਪੋਰਟ 'ਤੇ ਨਾਂ ਚੜ੍ਹਾ ਕੇ ਕੀ ਕਰਨਾ। ਹਾਂਜੀ। ਅਤੇ ਹੁਣ ਅਨਮੈਰਿਡ ਕਹਿ ਕੇ ਗਈ ਜੀ canada.
ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਉਹਨਾਂ ਦੇ ਪਿਤਾ ਜੀ ਨਾਲ ਨੇ ਸੂਰਜਪਾਲ ਦੇ। ਅਹ ਅੰਕਲ ਜੀ, ਨੌ ਘਰੇ ਲਿਆਂਦੀ ਸੀ ਵਿਆਹ ਕੇ, ਬੜੇ ਚਾਅ ਦੇਖੇ ਸੀ, ਪਰ ਕੀ ਲੱਗਦਾ ਚਾਅ ਅਧੂਰੇ ਰਹਿ ਗਏ ਨੇ? ਕਿੰਨਾ ਕੁ ਵੱਡਾ ਧੱਕਾ ਲੱਗਾ ਜਦੋਂ ਇਸ ਤਰ੍ਹਾਂ ਦਾ ਖਬਰ ਮਿਲੀ ਵੀ ਨੌ ਨੇ ਜਿਹੜੀ ਆ canada ਜਾਣ ਤੋਂ ਲਿਜਾਣ ਤੋਂ ਜਿਹੜੀ ਮੁੱਕਰ ਗਈ ਆ? ਤੁਹਾਨੂੰ ਕਦੋਂ ਪਤਾ ਲੱਗਾ ਸੀ?
ਚਾਅ ਦੇ ਹਰ ਇੱਕ ਨੂੰ ਹੁੰਦਾ ਵੀ ਚਲੋ ਮੇਰਾ ਨੂੰਹ ਪੁੱਤ ਜਾਊਗਾ ਬਾਹਰ, ਇਹਨਾਂ ਚੰਗਾ ਭਵਿੱਖ ਬਣੂਗਾ, ਪਰ ਭਵਿੱਖ ਬਣਾਉਂਦੇ ਬਣਾਉਂਦੇ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਹੈ, ਜਿਹਦੇ ਵਿੱਚ ਇਹਨਾਂ ਨੇ ਕਿ ਸਾਨੂੰ ਠੱਗੀ ਮਾਰੀ ਗਈ ਹੈ। ਜਸਪਾਲ ਸਿੰਘ, ਪਿੰਡ ਇਹਨਾਂ ਦਾ ਢੰਡ ਹੈ, ਇਹਨਾਂ ਨੇ ਸਾਨੂੰ ਠੱਗੀ ਮਾਰੀ, ਸਾਰੇ ਪਰਿਵਾਰ ਨੇ ਮਿਲ ਕੇ ਇਹਨਾਂ ਦੀ ਗੈਂਗ ਬਣੀ ਹੋਈ ਆ, ਗੈਂਗ ਬਣਾ ਕੇ ਇਹਨਾਂ ਨੇ ਸਾਨੂੰ ਠੱਗੀ ਮਾਰੀ ਆ, ਜਿਹਦੇ ਵਿੱਚ ਕਿ ਕੁੜੀ ਇਹਨਾਂ ਦੀ ਸੁਮਨਦੀਪ ਕੌਰ, ਜੋ ਕਿ ਪੁਲਿਸ ਦੇ ਵਿੱਚ ਡਿਊਟੀ ਕਰ ਰਹੀ ਆ, ਇਹਦਾ ਕਿਸੇ ਅਫਸਰ ਦੇ ਨਾਲ ਕਨੈਕਟ ਆ, ਜਿਹਦੇ ਕਰਕੇ ਸਾਰੀਆਂ ਦਰਖਾਸਤਾਂ ਸਾਡੀਆਂ ਰੱਦ ਕੀਤੀਆਂ ਗਈਆਂ ਅਤੇ ਸਾਨੂੰ ਇਹੋ ਹੀ ਆ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਇਹੋ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਜੋ ਵੀ ਸਾਡਾ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ। ਇਹਨਾਂ ਨੂੰ ਅਰੈਸਟ ਕੀਤਾ ਜਾਏ। ਇਹਨਾਂ ਦੇ ਪਰਚਾ ਹਾਈ ਕੋਰਟ ਵੱਲੋਂ ਕੱਟਿਆ ਗਿਆ ਹੈ, ਇਹਨਾਂ ਨੂੰ ਅਰੈਸਟ ਕੀਤਾ ਜਾਵੇ।
ਮੈਨੂੰ ਇਸ ਵੀ ਜਿਹੜਾ ਰਿਸ਼ਤਾ ਕੀਤਾ ਸੀ, ਕੋਈ ਅਖਬਾਰ 'ਚ ਐਡਵਰਟਾਈਜ਼ਮੈਂਟ ਕੀਤੀ ਸੀ ਜਾਂ ਕੋਈ ਵਿੱਚ ਵਿਚੋਲਾ ਪਿਆ ਸੀ ਕਿ ਜਾਂ ਕੋਈ ਰਿਸ਼ਤੇਦਾਰੀ ਵਿੱਚ ਇਸ ਤਰ੍ਹਾਂ ਦਾ ਤਾਲਮੇਲ ਹੋਇਆ ਪਰਿਵਾਰ ਨਾਲ?
ਨਹੀਂ, ਰਿਸ਼ਤੇਦਾਰੀ ਵਿੱਚ ਹੀ ਜੇ ਮੇਰੇ ਸਾਲੇ ਦਾ ਸਾਂਢੂ ਸੀ, ਉਹਨੇ ਆਖਿਆ ਵੀ ਭਾਜੀ ਆਪਾਂ ਰਿਸ਼ਤਾ ਕਰ ਲਈਏ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਆਪਣੇ ਘਰ ਸਲਾਹ ਕਰ ਲਓ, ਅਸੀਂ ਵੀ ਕਰ ਲੈਂਦੇ ਹਾਂ। ਅਤੇ ਚਲੋ ਉਹਨਾਂ ਦੀ ਕੁੜੀ ਅਜੇ ਪੜ੍ਹਦੀ ਸੀ, ਆਈਲੈਟਸ ਕਰਨ ਡਈ ਸੀ। ਹੁਣ ਇਹ ਨਹੀਂ ਪਤਾ ਵੀ ਉਹਨਾਂ ਝੂਠ ਮਾਰਿਆ ਜਾਂ ਨਹੀਂ ਮਾਰਿਆ। ਉਹਨਾਂ ਨੇ ਇਹ ਆਖਿਆ ਵੀ ਛੇ ਬੈਂਡ ਆ ਗਏ ਆ। ਮੈਂ ਪੁੱਛਿਆ ਵੀ ਆ ਕਈ ਵਾਰ ਵੀ ਹਾਂਜੀ ਕਿੰਨੇ ਬੈਂਡ ਆਏ, ਕਿੰਨੇ, ਬਸ ਬਹੁਤ ਆ ਬੈਂਡ ਇਹਦੇ, ਬੌਂਡ ਕੋਈ ਨਹੀਂ, ਬਾਹਰ ਜਾਣ ਵਾਲੇ ਹੈਗੇ ਆ। ਅਤੇ ਛਿਆਂ ਬੈਂਡਾਂ 'ਤੇ ਯੂਕੇ ਦੀ ਫਾਈਲ ਲਾਈ ਸੀ। ਯੂਕੇ ਦੀ ਫਾਈਲ ਲਾਉਣ ਤੋਂ ਬਾਅਦ ਵਿੱਚ ਮੈਨੂੰ ਕਹਿੰਦੇ ਵੀ ਫੀਸਾਂ ਤਾਰੋ। ਮੈਂ ਕਿਹਾ ਫੀਸਾਂ ਤਾਂ ਆਪਾਂ ਤਾਰ ਦਿੰਦੇ ਹਾਂ। ਜਿੰਨਾ ਚਿਰ ਉਹਨਾਂ ਨੂੰ ਪੈਸੇ ਉਹਨਾਂ ਦੇ ਹੱਥ ਖਾਤੇ ਵਿੱਚ ਨਹੀਂ ਪਏ, ਓਨਾ ਚਿਰ ਤੱਕ ਸਾਡੇ ਨਾਲ ਬਿਲਕੁਲ ਸਹੀ ਸਲਾਮਤ ਸੀ। ਜਦੋਂ ਖਾਤੇ ਵਿੱਚ ਪੈਸੇ ਪੈ ਗਏ, ਫਿਰ ਉਹਨਾਂ ਨੇ ਅੱਖਾਂ ਫੇਰਨੀਆਂ ਸ਼ੁਰੂ ਕਰ ਦਿੱਤੀਆਂ, ਜਾਓ ਜੋ ਕਰਨਾ ਸਾਡਾ ਕਰ ਲਓ, ਜਿਹੜਾ ਅਸੀਂ ਕੰਮ ਕਰਨਾ ਸੀ ਅਸੀਂ ਕਰ ਲਿਆ।
ਮੈਨੂੰ ਇਸ ਅੰਕਲ ਜੀ, ਇਸ ਇਹਦੇ ਬਾਰੇ ਕੋਈ ਗੱਲਬਾਤ ਹੋਈ ਸੀ ਵੀ ਜਿਹੜੇ ਵਿਆਹ ਦੇ ਜਿਹੜੇ ਵਿਦੇਸ਼ ਭੇਜਣ ਦੇ ਪੈਸੇ ਨੇ ਅੱਧੇ ਅੱਧੇ ਲਏ ਜਾਣਗੇ, ਇਸ ਤਰ੍ਹਾਂ ਕੋਈ ਗੱਲਬਾਤ ਹੋਈ ਸੀ ਕਿ ਜਾਂ ਸਾਰਾ ਤੁਹਾਡੇ ਤੇ ਭਾਰ ਪਾਇਆ ਗਿਆ?
ਹਾਂਜੀ, ਇਹ ਗੱਲਬਾਤ ਹੋਈ ਸੀ ਵੀ ਦਸ ਲੱਖ ਤੁਸੀਂ ਲਾਇਓ, ਦਸ ਲੱਖ ਅਸੀਂ ਲਾਵਾਂਗੇ, ਕਿ ਬਾਕੀ ਟਿਕਟ ਦਾ ਖਰਚਾ ਮੇਰਾ, ਬਾਕੀ ਜੋ ਵੀ ਕਿੱਟ ਕੱਟ ਦਾ ਸਾਰਾ ਖਰਚਾ ਮੇਰਾ ਹੈ। ਪਰ ਉਹ ਕਿੱਟ ਤੱਕ ਤਾਂ ਗੱਲ ਹੀ ਨਹੀਂ ਪਹੁੰਚੀ, ਨਾ ਟਿਕਟ ਤੱਕ ਹੀ ਪਹੁੰਚੀ ਆ। ਇਹਨਾਂ ਨੇ ਪਹਿਲਾਂ ਪਹਿਲਾਂ ਸਾਡੇ ਨਾਲ ਬਸ ਕ ਕੰਮ ਖਰਾਬ ਕਰ ਲਿਆ ਹੈ।
ਤੇ ਮੈਨੂੰ ਹਾਂਜੀ,
ਕੰਮ ਜਦੋਂ ਇਹਨਾਂ ਦੇ ਹੱਥ ਪੈਸੇ ਆ ਗਏ, ਉਦੋਂ ਇਹਨਾਂ ਦੀ ਅੱਖਾਂ ਹੋਰ ਹੋ ਗਈਆਂ।
ਪਰ ਕੀ ਲੱਗਦਾ ਨਹੀਂ ਅੰਕਲ ਜੀ, ਖਾਸ ਕਰਕੇ ਅਸੀਂ ਦੇਖਿਆ ਜਿਵੇਂ ਅਸੀਂ ਦੇਖਦੇ ਹਾਂ ਅਕਸਰ ਸੁਣਨ ਨੂੰ ਮਿਲਦਾ ਵੀ ਯਾਰ ਕੁੜੀ ਵਾਲਾ ਧੱਕਾ ਹੁੰਦਾ, ਅਸੀਂ ਅਕਸਰ ਦੇਖਦੇ ਆਵਾਜ਼, ਜੇਕਰ ਕੁੜੀ ਵਾਲੇ ਹੁੰਦੇ ਮੈਨੂੰ ਲੱਗਦਾ ਤੇ ਹੁਣ ਤੱਕ ਕਦੋਂ ਦਾ ਪਰਚਾ ਦਰਜ ਹੋ ਜਾਣਾ ਸੀ। ਅਸੀਂ ਦੇਖਿਆ ਤੁਸੀਂ ਮੁੰਡੇ ਵਾਲੇ ਹੋ, ਬਾਰ-ਬਾਰ ਤੁਹਾਨੂੰ ਇੰਨੇ ਧੱਕੇ ਖਾਣੇ ਪਏ ਆ, ਇੰਨੇ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕੀ ਕੀ ਲੱਗਦਾ ਕਿ ਇਹ ਵੀ ਇਨਸਾਫ ਕਿਉਂ ਨਹੀਂ ਮਿਲਦਾ ਇਸ ਤਰ੍ਹਾਂ ਮੁੰਡੇ ਵਾਲਾ? ਅਸੀਂ ਅਕਸਰ ਦੇਖਦੇ ਚੀਜ਼ਾਂ ਨੂੰ ਵੀ ਕੁੜੀ ਵਾਲਿਆਂ ਨੂੰ ਜੇਕਰ ਇਸ ਤਰ੍ਹਾਂ ਦੀ ਕਾਰਵਾਈ ਹੁੰਦੀ ਤਾਂ ਪਹਿਲਾਂ ਉਹ ਪਰਚਾ ਦਰਜ ਹੋ ਜਾਣਾ ਸੀ।
ਨਹੀਂ ਜੀ, ਇਹੋ ਜਿਹੀ ਕੋਈ ਕਾਰਵਾਈ ਨਹੀਂ ਸੀ। ਸਾਨੂੰ ਮਜਬੂਰ ਹੋ ਕੇ ਕਰਨਾ ਪਿਆ ਵੀ ਹਾਂ ਵੀ ਠੀਕ ਹੈ। ਕਹਿੰਦਾ ਜ਼ੋਰ ਲਾ ਲਓ ਜਿੱਥੇ ਲਾਉਣਾ ਜੇ, ਮੈਂ ਆਪਣਾ ਕੰਮ ਕਰ ਲਿਆ ਜੀ, ਤੁਹਾਨੂੰ ਇੱਕ ਰੁਪਈਆ ਨਹੀਂ ਜੇ ਦੇਣਾ। ਹਾਂਜੀ,
ਤੇ ਮੈਨੂੰ ਇਸ ਤੋਂ ਵੀ ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਹਜੇ ਵੀ ਬੜੇ ਨੌਜਵਾਨ ਨੇ ਜਿਹੜੇ ਇਸ ਤਰ੍ਹਾਂ ਸੁਪਨੇ ਲੈ ਕੇ ਬੈਠੇ ਨੇ ਵੀ ਵਿਦੇਸ਼ ਜਾਵਾਂਗੇ, ਉੱਥੇ ਜਾ ਕੇ ਸੈਟਲ ਹੋਵਾਂਗੇ, ਜ਼ਿੰਦਗੀ ਹਰ ਕੋਈ ਸੁਪਨੇ ਹਸੀਨ ਦੇਖਦਾ, ਜਿਵੇਂ ਤੁਹਾਡੇ ਬੇਟੇ ਸੂਰਜਪਾਲ ਨੇ ਦੇਖੇ ਸੀ। ਕੀ ਕਹਿਣਾ ਚਾਹੋਗੇ ਉਹਨਾਂ ਪਰਿਵਾਰਕ ਮੈਂਬਰਾਂ ਨੂੰ, ਉਹਨਾਂ ਪਿਤਾ ਨੂੰ?
ਉਹਨਾਂ ਪਰਿਵਾਰਕ ਮੈਂਬਰਾਂ ਨੂੰ ਇਹੀ ਮੇਰੀ ਸਲਾਹ ਹੈ ਕਿ ਅੱਜ ਤੋਂ ਬਾਅਦ ਵਿੱਚ ਕਿਸੇ ਦੀ ਸਲਾਹ ਲੈਣ ਦੀ ਜ਼ਰੂਰਤ ਨਹੀਂ ਆ। ਭੇਜਣਾ ਤਾਂ ਇਕੱਲੇ ਆਪਣੀ ਬੇਟੀ ਨੂੰ ਭੇਜੋ। ਬੇਟੀ ਦੀ ਸ ਵਿੱਚ ਕੋਈ ਵੀ ਸਲਾਹ ਲੈਣ ਦੀ ਜ਼ਰੂਰਤ ਨਹੀਂ ਆ ਅਤੇ ਨਾ ਹੀ ਇਹੋ ਜਿਹਾ ਕੰਮ ਕਰਿਓ।
ਤੇ ਮੈਨੂੰ ਇਸ ਤੋਂ ਹੁਣ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋਈ? ਪੁਲਿਸ ਨੇ ਕੋਈ ਛਾਪਾਮਾਰੀ ਕੀਤੀ ਆ ਕਿਸੇ ਦਾ ਪਰਿਵਾਰਕ ਮੈਂਬਰ ਦੇ ਖਿਲਾਫ?
ਅਜੇ ਤੱਕ ਤਾਂ ਗ੍ਰਿਫਤਾਰੀ ਕੋਈ ਨਹੀਂ ਹੋਈ। ਪਤਾ ਨਹੀਂ ਪੁਲਿਸ ਨੇ ਕੀ ਕਾਰਵਾਈ ਪਾਉਣੀ ਹੈ ਕੀ ਨਹੀਂ, ਉਹ ਹੁਣ ਪੁਲਿਸ ਵਾਲਿਆਂ ਦੀ ਮਰਜ਼ੀ ਆ। ਹਾਂਜੀ,
ਪਰ ਮੈਨੂੰ ਇਸ ਤੋਂ ਵੀ ਸਾਡੇ ਪੰਜਾਬ 'ਚ ਜਾਂ ਸਾਡੇ ਭਾਰਤ ਦੀ ਗੱਲ ਕਰੀਏ, ਇਨਸਾਫ ਲੈਣ ਵਾਸਤੇ ਇੰਨਾ ਸਮਾਂ ਕਿਉਂ ਲੱਗ ਗਿਆ? ਜਦੋਂ ਤੁਸੀਂ ਸੱਚੇ ਸੀ, ਤੁਹਾਡੇ ਕੋਲ ਇੰਨੇ ਕਾਗਜ਼ ਪੱਤਰ ਸੀ, ਫਿਰ ਵੀ ਤੁਹਾਨੂੰ ਤਿੰਨ ਸਾਲ ਲੱਗ ਗਏ ਇਨਸਾਫ ਲੈਣ ਵਾਸਤੇ।
ਇਨਸਾਫ ਦੇ ਵਿੱਚ ਇਹ ਆ ਕਿ ਜਦੋਂ ਇਹਨਾਂ ਦਾ ਕਨੈਕਟ ਹੀ ਕਿ ਕੁੜੀ ਦਾ, ਜਿਹੜੀ ਪੁਲਿਸ ਵਾਲੀ, ਮਤਲਬ ਜਾਂ ਤੇ ਉਹਦੀ ਰਨਰ ਆ ਤੇ ਜਾਂ ਡੀਐਸਪੀ ਦਾ ਕੋਰਸ ਕਰਨ ਡਈ ਆ, ਉਹਦੇ ਕਾਰਨ ਹੀ ਇਹਨਾਂ ਦੀ ਬਣਦੀ ਹੈ ਕਿਸੇ ਅਫਸਰ ਦੇ ਨਾਲ, ਜੋ ਕਿ ਇਹਨਾਂ ਦੇ ਕਿਤੇ ਵੀ ਸਾਡੇ ਦਰਖਾਸਤ ਜਾਂਦੀ ਆ, ਉਹਨੂੰ ਕੈਂਸਲ ਕਰਾ ਦਿੰਦੀ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਵੀ ਅੱਜ surajpal singh ਦੇ ਪਿਤਾ ਨਾਲ ਗੱਲਬਾਤ ਕੀਤੀ ਆ ਅਤੇ ਉਹਨਾਂ ਕਿਹਾ ਵੀ ਸਾਨੂੰ ਇਨਸਾਫ ਲੈਣ ਵਾਸਤੇ ਦਰਦਾਂ ਦੀਆਂ ਠੋਕਰਾਂ ਖਾਣੀਆਂ ਪਈਆਂ। ਜੇਕਰ ਹਾਈ ਕੋਰਟ ਤੋਂ ਪਰਚਾ ਦਰਜ ਕਰਵਾਇਆ ਹੀ ਕਰਵਾਇਆ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਜਿਹੜੀ ਹਜੇ ਤੱਕ ਨਹੀਂ ਹੋਈ। ਇਸ ਕਰਕੇ ਸੋਹਣੇ ਭਵਿੱਖ ਵਾਸਤੇ ਹਰ ਕੋਈ ਸੁਪਨੇ ਦੇਖਦਾ, ਪਰ ਜਿਵੇਂ ਸਾਡੇ ਪੰਜਾਬ ਦਾ ਮਾਹੌਲ ਬਣਿਆ ਪਿਆ, ਆਏ ਦਿਨ ਅਸੀਂ ਦੇਖਦੇ ਹਾਂ ਜਿਸ ਤਰ੍ਹਾਂ ਦੀਆਂ ਠੱਗੀਆਂ ਦਾ ਸ਼ਿਕਾਰ ਹੋ ਜਾਂਦੇ ਨੇ ਮੁੰਡੇ ਵਾਲੇ, ਉਸੇ ਤਰ੍ਹਾਂ ਦੀ ਠੱਗੀ ਦਾ ਸ਼ਿਕਾਰ ਜਿਹੜਾ ਪਰਿਵਾਰ ਵੀ ਹੋਇਆ ਵਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਖਾਸ ਕਰਕੇ ਜਦੋਂ ਵੀ ਕਿਸੇ ਆਪਣਾ ਤੁਸੀਂ ਧੀ ਪੁੱਤ ਦਾ ਵਿਆਹ ਕਰਦੇ ਹੋ, ਭਾਈ ਜਾਂਚ ਪੜਤਾਲ ਕਰਕੇ ਕਰਿਓ, ਕਿਉਂਕਿ ਜਿਸ ਤਰ੍ਹਾਂ ਦਾ ਸਾਡੇ ਪੰਜਾਬ ਦਾ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਵਾ, ਹਰ ਕੋਈ ਠੱਗੀ ਦਾ ਸ਼ਿਕਾਰ ਹੋ ਰਿਹਾ। ਇਸ ਕਰਕੇ ਇਨਸਾਫ ਜਿਹੜਾ ਲੈਣਾ ਇਸ ਸਾਡੇ ਪੰਜਾਬ ਵਿੱਚ ਬਹੁਤ ਮੁਸ਼ਕਲ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।